ਅੱਜ ਇੱਕ ਜਿਹੜੀ ਪ੍ਰੈਸ ਕਾਨਫਰੰਸ ਕੀਤੀ ਜਾ ਰਹੀ ਹੈ ਅਕਾਲੀ ਦਲ ਵਾਰਿਸ ਪੰਜਾਬ ਦੇ ਵੱਲੋਂ, ਤੁਸੀਂ ਪਹੁੰਚੇ, ਕੀ ਕਹਿਣਾ
ਬਹੁਤ ਬਹੁਤ ਧੰਨਵਾਦ ਭਾਈ ਹਰਜੀਤ ਸਿੰਘ ਜੀ ਲਾਲਾ ਨੰਗਲ, ਜੋ ਸਾਡੇ ਵੀਰ ਦੇ ਪਿਤਾ ਜੀ ਨੇ, ਭਾਈ ਜੁਗਰਾਜ ਸਿੰਘ ਜੀ ਲਾਲਾ ਨੰਗਲ ਦੇ ਪਿਤਾ ਜੀ ਨੇ, ਜੁਗਰਾਜ ਸਿੰਘ ਜੀ ਲਾਲਾ ਨੰਗਲ ਜੀ ਨੇ ਵੀ ਆਉਣਾ ਸੀ, ਪਰ ਉਹ ਆਪਣੇ ਕਿਸੇ ਰੁਝੇਵੇਂ ਕਰਕੇ ਆਊਟ ਆਫ ਕੰਟਰੀ ਨੇ, ਜਿਸ ਕਰਕੇ ਉਹਨਾਂ ਦੇ ਪਿਤਾ ਜੀ ਇੱਥੇ ਪਹੁੰਚਦੇ ਨੇ, ਸਾਡੇ ਵੱਡਿਆਂ ਸਮਾਨ ਨੇ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹ ਚੀਜ਼ ਹੈ ਕਿ ਇਹਨਾਂ ਨੇ ਪ੍ਰੋਗਰਾਮ ਰੱਖਿਆ ਸੀ, ਉਹਦੇ 'ਚ ਪਹੁੰਚੇ ਆ ਤੇ ਅਸੀਂ ਵੀ ਕੁਝ ਲੇਟ ਹੋ ਗਏ ਕਾਫੀ, ਤੇ ਹੋਰ ਪ੍ਰੋਗਰਾਮ ਸੀਗੇ ਉੱਥੇ। ਤੇ ਇਸ ਕਰਕੇ ਇਹੋ ਹੀ ਹੈ ਕਿ ਜੋ ਪੰਜਾਬ ਦੇ ਹਾਲਾਤ ਆ, ਉਹਨਾਂ ਨੂੰ ਸਹੀ ਕਰਨ ਵਾਸਤੇ ਪੰਜਾਬ ਦੇ ਲੋਕਾਂ ਨੂੰ ਇਹੋ ਅਪੀਲ ਆ ਕਿ ਜੋ ਸਰ ਦਿਨ ਦਿਹਾੜੇ ਕਤਲ ਹੋ ਰਹੇ ਆ, ਦਿਨ ਦਿਹਾੜੇ ਨਸ਼ਿਆਂ ਨਾਲ ਲੋਕ ਮਰ ਰਹੇ ਆ, ਤੇ ਸਰਕਾਰ ਨਸ਼ਿਆਂ ਦੇ ਖਿਲਾਫ ਯੁੱਧ ਦੇ ਨਾਂ ਤੇ ਇੱਕ ਡਰਾਮਾ ਕਰ ਰਹੀ ਆ।
ਅਸੀਂ ਵੀ ਇਹਨਾਂ ਨੂੰ ਵੱਡਿਆਂ ਵਾਂਗੂ ਸਤਿਕਾਰ ਦਿੰਦੇ ਹਾਂ, ਸਾਡੇ ਪਿਤਾ ਸਮਾਨ ਨੇ। ਸੋ ਸਟੇਜ ਦੀ ਕਾਰਵਾਈ ਨੂੰ ਅੱਗੇ ਚਲਾਉਂਦਿਆਂ
ਤੇ ਇਹ ਇਹ ਜਿਹੜੀਆਂ ਸਰਕਾਰ ਹਰ ਫਰੰਟ ਤੇ ਫੇਲ ਆ। ਇਸ ਕਰਕੇ ਉਹਦੇ ਲੋਕਾਂ ਨੂੰ ਜਾਗਰਤੀ ਲਿਆਉਣ ਵਾਸਤੇ, ਲੋਕਾਂ ਨੂੰ ਦੱਸਣ ਵਾਸਤੇ ਸਾਰੇ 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 ਇਹਦੇ ਵਾਸਤੇ ਕਰ ਰਹੇ।
ਮੈਂ ਹੁਣ ਬੇਨਤੀ ਕਰੂੰਗਾ ਭਾਈ ਅਮਰੀਕ ਸਿੰਘ ਜੀ ਬਿੱਟਾ, ਜੋ ਸਾਡੇ ਦਰਮਿਆਨ ਮੌਜੂਦ ਨੇ, ਜੋ ਹਲਕਾ ਜੰਡਿਆਲਾ ਤੋਂ ਸੇਵਾ
ਚਾਹੋ? ਵੀਹ ਸੌ ਸਤਾਈ ਨੇੜੇ ਆ ਰਿਹਾ ਜੀ ਚੋਣਾਂ ਤੇ ਉਸ ਨੂੰ ਲੈ ਕੇ ਕਿਵੇਂ ਤਿਆਰੀ ਕੀਤੀ ਗਈ ਹੈ ਅਕਾਲੀ ਦਲ ਵਾਰਿਸ ਪੰਜਾਬ
ਉਹਦੇ ਵੱਲੋਂ ਚੱਲ ਰਹੀਆਂ ਤਿਆਰੀਆਂ ਜੀ, ਆਪਣੀ ਪਾਰਟੀ ਨੂੰ ਹਰ ਜਗ੍ਹਾ ਤੇ ਅਸੀਂ ਕਰ ਰਹੇ ਹਾਂ।
ਕਰ ਰਹੇ ਨੇ ਹਲਕੇ ਦੇ ਵਿੱਚ, ਉਹ ਪੰਜ ਮਿੰਟ ਲਈ ਆਉਣ ਤੇ ਤੁਹਾਡੇ ਨਾਲ ਵਿਚਾਰ ਸਾਂਝੇ ਕਰਨ।
ਹੁਣ ਸਾਡੇ ਕੱਲ੍ਹ ਨੂੰ ਫਤਿਹਗੜ੍ਹ ਸਾਹਿਬ ਆ, ਫਿਰ ਬਾਈ ਤਰੀਕ ਨੂੰ ਸਾਡੀ ਉੱਥੇ ਆਪਣਾ ਆਪਣੇ ਇੱਧਰ ਫਾਜ਼ਿਲਕਾ ਹੈ, ਤੇ ਸਾਰੇ ਪਾਸੇ ਬੜੇ ਜ਼ੋਰ ਸ਼ੋਰ ਨਾਲ ਚੱਲ ਰਿਹਾ।
ਇਸ ਦੇ ਨਾਲ ਹੀ ਦੱਸਣਾ ਚਾਹਾਂਗੇ ਕਿ ਬਾਪੂ ਤਰਸੇਮ ਸਿੰਘ ਜੀ ਵੀ ਤੁਹਾਡੇ ਦਰਮਿਆਨ ਪਹੁੰਚ ਚੁੱਕੇ ਨੇ। ਸੰਗਤ ਪਿੱਛੇ ਯੂਥ ਨੌਜਵਾਨ ਉਹਨਾਂ ਨਾਲ ਤਸਵੀਰਾਂ ਕਰਵਾ ਰਹੇ ਨੇ, ਉਹ ਵੀ ਇੱਥੇ ਪਹੁੰਚ ਗਏ ਨੇ।
ਅ, ਗਿਆਨੀ ਰਘਬੀਰ ਸਿੰਘ ਦਾ ਬਿਆਨ ਆਇਆ ਕਿ ਜਿਹੜੇ ਕਿ ਬਾਦਲ ਪਰਿਵਾਰ ਦੇ ਵੱਲੋਂ ਜਿਹੜੇ ਐਸਜੀਪੀਸੀ ਮੁਲਾਜ਼ਮ ਨੇ ਉਹਨਾਂ ਦੀ ਪੁਸ਼ਤ ਪਨਾਹੀ ਕੀਤੀ ਜਾ ਰਹੀ ਹੈ, ਕਿਵੇਂ ਦੇਖਦੇ ਹੋ? ਉਹਨਾਂ ਦਾ ਅੱਜ ਬੜਾ ਵੱਡਾ ਸੱਦਾ
ਉਹਨਾਂ ਦੇ ਆਉਣ ਦੇ ਵਿੱਚ ਆਪਾਂ ਜਕਾਰਾ ਲਾਵਾਂਗੇ।
ਉਹ ਤੇ ਪਹਿਲਾਂ ਹੀ ਪਤਾ ਜੀ, ਜੋ ਜਿਹੜੇ ਦੋਸ਼ੀਆਂ ਨੂੰ ਬਚਾਉਣ ਦੀ, ਜਿਹੜੇ ਗਲਤ ਬੰਦਿਆਂ ਨੂੰ ਪ੍ਰਮੋਟ ਕਰਨ ਦੀ, ਸ਼੍ਰੋਮਣੀ ਕਮੇਟੀ ਦੀਆਂ ਜ਼ਮੀਨਾਂ ਵੇਚੀਆਂ ਜਾ ਰਹੀਆਂ, ਤੇ ਪ੍ਰਧਾਨ ਨੂੰ ਨਹੀਂ ਪਤਾ, ਤੇ ਉਹ ਜਿੱਦਾਂ ਐ ਕਰ ਰਿਹਾ ਤੇ ਸਾਰਾ ਕੁਝ ਮਿਲ ਕੇ ਕਰਦੇ ਰਹੇ।
ਜਕਾਰੇ ਦਾ ਜਵਾਬ ਜਕਾਰੇ ਵਿੱਚ ਦਿਓ। ਅਕਾਲੀ ਦਲ ਵਾਰਸ ਪੰਜਾਬ ਦਾ ਨਾਅਰਾ ਲਾਵਾਂਗੇ, ਉਹਦਾ ਵੀ ਉੱਚੀ ਆਵਾਜ਼ ਵਿੱਚ ਜਵਾਬ ਦਿਓ। ਅਕਾਲੀ ਦਲ ਵਾਰਸ ਪੰਜਾਬ ਦੇ।
ਫਿਰ ਹੁਣ ਸਾਰਾ ਪ੍ਰਤਾਪ ਸਿੰਘ ਦੇ ਜਾਂ ਹੋਰ ਛੋਟੇ ਮੁਲਾਜ਼ਮਾਂ ਦੇ ਸਿਰ ਭਾਂਡਾ ਭੰਨਿਆ ਜਾ ਰਿਹਾ ਹੈ।
ਆਵਾਜ਼ ਨਹੀਂ ਆ ਰਹੀ ਮੇਰਾ ਖਿਆਲ ਆ, ਜਿਵੇਂ ਮੌਸਮ ਡਾਵਾਂਡੋਲ ਹੋਇਆ ਫਿਰਦਾ ਨਾ, ਤੇ ਤੁਹਾਡੇ ਮਨ ਵੀ ਡਾਵਾਂਡੋਲ ਜਿਹੇ ਲੱਗਣ ਡਏ ਮੈਨੂੰ।
ਮੇਰਾ ਖਿਆਲ ਹੈ ਕਿ ਬਹੁਤ ਕੌਮ ਦੀ ਤਰਾਸਦੀ ਵਾਲੀ, ਬੜੀ ਦੁੱਖ ਦੀ ਗੱਲ ਹੈ ਜੀ।
ਉਹਨਾਂ ਦੇ ਵੱਲੋਂ ਸਰਬੱਤ ਖਾਲਸਾ ਬੁਲਾਏ ਜਾਣ ਦੀ ਮੰਗ।
ਅਕਾਲੀ ਦਲ ਵਾਰਸ ਪੰਜਾਬ ਦੇ, ਅਕਾਲੀ ਦਲ ਵਾਰਸ ਪੰਜਾਬ ਦੇ, ਭਾਈ ਅੰਮ੍ਰਿਤਪਾਲ ਸਿੰਘ ਖਾਲਸਾ,
ਮੇਰਾ ਖਿਆਲ ਹੈ ਬੁਲਾਉਣਾ ਚਾਹੀਦਾ ਸਰਬੱਤ ਖਾਲਸਾ, ਬੁਲਾ ਕੇ ਜੋ ਪੰਜਾਬ ਦੇ ਸਾਰੇ ਮਸਲੇ ਆ, ਸਾਰਿਆਂ ਨੂੰ ਵਿਚਾਰੇ ਜਾਣੇ ਚਾਹੀਦੇ ਆ, ਤੇ ਇਸ ਕਰਕੇ ਮੇਰਾ ਖਿਆਲ ਸਰਬੱਤ ਖਾਲਸਾ ਬੁਲਾਇਆ ਜਾਣਾ ਚਾਹੀਦਾ ਜੀ।
ਅ, ਭਾਈ ਅੰਮ੍ਰਿਤਪਾਲ ਦੀ ਤਰੀਕ ਸੀ ਅੱਗੇ ਪਈ, ਕੀ ਇਹ ਹੁਣ ਤੱਕ ਸਾਹਮਣੇ ਆਇਆ?
ਭਾਈ ਅੰਮ੍ਰਿਤਪਾਲ ਸਿੰਘ ਖਾਲਸਾ, ਬਾਪੂ ਤਰਸੇਮ ਸਿੰਘ ਜੀ।
ਮੇਰਾ ਖਿਆਲ ਮੈਨੂੰ ਉਹਦੇ ਬਾਰੇ ਅਜੇ ਅਪਡੇਟ ਨਹੀਂ ਪਤਾ, ਤੇ ਮੇਰਾ ਖਿਆਲ ਚੱਲ ਤੇ ਰਿਹਾ ਉਹਨਾਂ ਦਾ ਕੇਸ, ਪਤਾ ਨਹੀਂ ਹੁਣ, ਪਤਾ ਨਹੀਂ ਅੱਜ ਡੇਲੀ ਕੋਈ ਨਾ ਕੋਈ ਸੁਣਵਾਈ ਹੋ ਰਹੀ ਹੈ ਉੱਥੇ।
ਹੁਣ ਭਾਈ ਅਮਰੀਕ ਸਿੰਘ ਜੀ ਬਿੱਟਾ ਤੁਹਾਡੇ ਨਾਲ ਆਪਣੇ ਵਿਚਾਰਾਂ ਦੀ ਸਾਂਝ ਪਾਉਣਗੇ।
ਅ, ਭਾਈ ਦਵਿੰਦਰਪਾਲ ਭੁੱਲਰ ਦੀ ਜਿਹੜੀ ਕਿ ਉਹਨਾਂ ਦੇ ਵੀ ਰੋਕ ਲਗਾ ਦਿੱਤੀ।
ਬਹੁਤ ਹੀ ਸਤਿਕਾਰਯੋਗ
ਮੇਰਾ ਖਿਆਲ ਹੈ ਕਿ ਸਾਰੀਆਂ ਕੇਂਦਰ ਸਰਕਾਰ 'ਚ ਪਾਰਟੀਆਂ ਕੋਈ ਵੀ ਹੋਣ, ਸਾਰਿਆਂ ਦਾ ਰਵੱਈਆ ਇਹੋ ਜਿਹਾ ਹੀ ਆ।
ਅਕਾਲੀ ਦਲ ਵਾਰਸ ਪੰਜਾਬ ਦੇ ਇਸ ਹਲਕੇ ਤੋਂ, ਹਲਕਾ ਦੱਖਣੀ ਤੋਂ ਸੇਵਾਦਾਰ
ਪਹਿਲਾਂ ਕੇਜਰੀਵਾਲ ਸਰਕਾਰ ਸੀ ਤੇ ਉਦੋਂ ਕਹਿੰਦੇ ਸੀ ਭਾਰਤੀ ਜਨਤਾ ਪਾਰਟੀ ਵਾਲੇ ਰੌਲੀ ਪਾਉਂਦੇ ਸੀ ਜੀ ਕੇਜਰੀਵਾਲ ਨਹੀਂ ਕਰਦਾ।
ਸਾਡੇ ਵੱਡੇ ਵੀਰ ਸਰਦਾਰ ਬਲਜੀਤ ਸਿੰਘ ਜੀ ਚਾਟੀਵਿੰਡ ਸਾਹਿਬ, ਉਹਨਾਂ ਦੇ ਸੱਦੇ ਤੇ ਅੱਜ ਦੀ ਇਸ ਕਾਨਫਰੰਸ ਵਿੱਚ ਬਿਰਾਜਮਾਨ ਸਟੇਜ ਤੇ ਬਿਰਾਜਮਾਨ ਸਾਰੇ।
ਹੁਣ ਜਦੋਂ ਉਸ ਸੀਟ ਤੇ ਖੁਦ ਆ ਗਏ ਆ, ਤੇ ਹੁਣ ਉਹ ਕੁਝ ਉਹ ਕਰ ਰਹੇ ਆ। ਤੇ ਮੇਰਾ ਖਿਆਲ ਹੈ ਕਿ ਇਹ ਦਿੱਲੀ ਦੀ ਜਿਹੜੀ ਮਨਸ਼ਾ ਵਾ ਸਿੱਖਾਂ ਪ੍ਰਤੀ ਕੋਈ ਵਧੀਆ ਨਹੀਂ ਗੀ। ਇਸ ਕਰਕੇ ਕੋਈ ਵੀ ਸਰਕਾਰ ਆ ਜਾਏ, ਮੇਰੇ ਖਿਆਲ ਉਹ ਸਾਰੇ ਸਿੱਖਾਂ ਵਾਸਤੇ ਇੱਕੇ ਨਜ਼ਰ ਨਾਲ ਵੇਖਦੀ ਹੈ।